ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦੇ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਵੀ ਕਰੋਗੇ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਜੀ, ਬਹੁਤ ਮਿਹਰਬਾਨੀ ਤੇ ਤੁਹਾਡੇ ਰਾਹੀਂ ਜਿੰਨੇ ਵੀ ਸੁਣ ਵੇਖ ਰਹੇ ਨੇ ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਅੱਜ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਜੋ ਨੀਤੀ ਹੈ, ਪਾਲਿਸੀ ਹੈ, ਉਹਨੂੰ ਲੈ ਕੇ ਰੌਲੇ ਕਾਫੀ ਵੱਡੇ ਹੁੰਦੇ ਜਾ ਰਹੇ ਨੇ। ਸਰਕਾਰ ਆਪਣੇ ਤਰਕ ਦਿੰਦੀ ਹੈ, ਕਿਸਾਨ ਕਹਿੰਦੇ ਨੇ ਕਿ ਇਹ ਬਿਲਕੁਲ ਵੀ ਕਿਸਾਨਾਂ ਦੇ ਹਿੱਤ ਵਿੱਚ ਨਹੀਂ, ਈਵਨ ਤੱਕ ਕਿ ਮਜ਼ਦੂਰਾਂ ਦੇ, ਵਪਾਰੀਆਂ ਦੇ, ਮੋਟੀ ਗੱਲ ਕਹਿ ਲਈਏ ਕਿ ਪੰਜਾਬ ਦੇ ਹਿੱਤ ਵਿੱਚ ਨਹੀਂ, ਤਾਂ ਫਿਰ ਕਿਹਦੇ ਹਿੱਤ ਵਿੱਚ ਹੈ? Aam Aadmi Party ਤੇ bjp ਇਹਦੇ ਉੱਤੇ ਰਲ ਕੇ ਗੇਮ ਖੇਡ ਰਹੀ ਹੈ। ਇਹ ਦਾਅਵੇ ਸੀਨੀਅਰ ਕਾਂਗਰਸੀ ਲੀਡਰ ਜਿਹੜੇ ਰਾਣਾ ਗੁਰਜੀਤ ਕਰਦੇ ਨੇ, ਹੋਰ ਵੀ ਵਿਰੋਧੀ ਧਿਰਾਂ ਇਹ ਸਵਾਲ ਚੁੱਕਦੀਆਂ ਨੇ ਕਿ ਜਦੋਂ ਕਿਸਾਨਾਂ ਨੇ ਮੰਗਿਆ ਹੀ ਨਹੀਂ, ਲੈਂਡ ਪੂਲਿੰਗ ਪਾਲਿਸੀ ਦੀ ਨੀਤੀ ਮੰਗੀ ਨਹੀਂ, ਤਾਂ ਫਿਰ ਸਰਕਾਰ ਕਿਉਂ ਲੈ ਕੇ ਆ ਰਹੀ ਹੈ? ਕਈ ਤਾਂ ਇਸ ਗੱਲ ਦਾ ਵੀ ਦਾਅਵਾ ਕਰ ਰਹੇ ਨੇ ਕਿ ਪੰਜਾਬ ਦੀ ਜਿਹੜੀ ਡੈਮੋਗ੍ਰਾਫਿਕ ਜਿਹੜਾ ਸਟਰਕਚਰ ਹੈ, ਉਹ ਪਾਵਰ ਹੈ, ਉਹ ਮਤਲਬ ਉਹਨੂੰ ਚੇਂਜ ਕਰਨ ਦੀ, ਪਾਵਰ ਗੇਨ ਕਰਨ ਦੇ ਲਈ, ਮਾਫ ਕਰਨਾ, ਉਹਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਮ, ਇਸ ਇਹ ਮਾਮਲਾ ਆਖਿਰਕਾਰ ਇਸ ਪਾਸੇ ਕਿਉਂ ਜਾਂਦਾ? ਕਿਉਂਕਿ ਉਹ ਜ਼ਮੀਨਾਂ ਜਾਂ ਉਹ ਜੋ ਵੀ ਪਲਾਟ ਜਾਂ ਪੁੱਡਾ ਨੇ ਜਾਂ ਗਮਾਡਾ ਨੇ ਜਾਂ ਗਲਾਡਾ ਨੇ, ਜਿਹੜੀਆਂ ਵੀ ਅਥਾਰਟੀਆਂ ਨੇ ਕੱਟਣੇ ਨੇ, ਉਹ ਕੋਈ ਆਮ ਬੰਦੇ ਦੀ ਪਹੁੰਚ ਤੱਕ ਤਾਂ ਰਹਿਣੇ ਨਹੀਂ। ਤਾਂ ਫਿਰ ਇਹਦੇ ਵਿੱਚ ਪੰਜਾਬ ਦੇ ਡੈਮੋਗ੍ਰਾਫਿਕ ਸਟਰਕਚਰ ਦੀ ਗੱਲ ਕਿਉਂ ਆਉਂਦੀ ਹੈ? ਜਾਂ ਫਿਰ ਕੀ ਵਾਕਈ ਇਹ ਮਨਸ਼ਾ ਹੈ ਉਹਨਾਂ ਤਾਕਤਾਂ ਦੀ ਜਿਹੜੀਆਂ ਚਾਹੁੰਦੀਆਂ ਨੇ ਕਿ ਪੰਜਾਬ ਦੇ ਵਿੱਚ ਜਿਹੜਾ ਸਿਆਸੀ ਤੌਰ ਦੇ ਉੱਤੇ ਕੋਈ ਜੋੜ ਤੋੜ ਕੀਤੇ ਜਾਣ ਅਗਲੇ ਸਮੇਂ 'ਚ?
ਸੁਖਵਿੰਦਰ ਜੀ, ਜੇ ਥੋੜਾ ਜਿਹਾ ਵੀ, ਥੋੜਾ ਜਿਹਾ ਹੀ ਮੈਂ ਤਾਂ ਕਹਿ ਰਹੀ ਹਾਂ, ਜ਼ਿਆਦਾ ਕਹਿ ਹੀ ਨਹੀਂ ਰਹੀ, ਵੀ ਸੋਚ ਵਿਚਾਰ ਕੋਈ ਕਰਨ ਦੀ ਕੋਸ਼ਿਸ਼ ਕਰੇ ਤਾਂ ਉਹਨੂੰ ਬਹੁਤ ਕੁਝ ਕਲੀਅਰ ਹੋ ਜਾਏਗਾ। ਦੇਖੋ, ਪ੍ਰਵਾਸ ਦਾ ਰੁਝਾਨ ਸਦੀਆਂ ਤੋਂ ਆ, ਪਰ ਪ੍ਰਵਾਸ ਦੇ ਨਾਲ ਆਪਾਂ ਕਹੀਏ ਵੀ ਉਹ ਥਾਂ ਦਾ ਗਾਇਬ ਹੋ ਜਾਣਾ ਵੀ ਅਸੀਂ ਦੇਖ ਰਹੇ ਹਾਂ ਵੀ ਕਈ ਚੀਜ਼ਾਂ ਤਾਂ ਇਸ ਧਰਤੀ ਤੋਂ ਖਤਮ ਹੀ ਹੋ ਗਈਆਂ ਕਿ ਉਹ ਇੱਥੋਂ ਗਈਆਂ ਤੇ ਮੁੜ ਕੇ ਉਹਨਾਂ ਦਾ ਕੋਈ ਖੁਰਾ ਖੋਜ ਹੀ ਨਹੀਂ।
ਹੂੰ
ਹੁਣ ਇਸੇ ਤਰੀਕੇ ਹੌਲੀ ਹੌਲੀ ਜਿੱਥੇ ਪੰਜਾਬ ਤੁਸੀਂ ਸੋਚ ਲਓ ਕਿਹੜੀ ਥਾਂ ਤੋਂ ਕਿਹੜੀ ਥਾਂ ਤੱਕ ਰਾਜ ਚੀਨ ਨਾਲ ਸੰਧੀ, ਯਾਨੀ ਉਹ ਇੰਨਾ ਵੱਡਾ ਪੰਜਾਬ ਕਿ ਲਾਹੌਰ ਤੋਂ ਇੱਧਰ ਸਾਰਾ ਦਰਾ ਖੈਬਰ ਤੋਂ ਕੈਥਲ ਕਰਨਾਲ ਤੱਕ ਏਡੀ ਵੱਡੀ ਨੂੰ ਬਿਲਕੁਲ ਇੱਕ ਤਾਂ ਖੁੱਡੇ ਲਾਈਨ ਲਾ ਕੇ ਉਹਨੂੰ ਨਿਚੋੜ ਕੇ ਖਤਮ ਕਰਕੇ ਪਿੰਡਾਂ ਦੇ ਪਿੰਡ ਜਿੱਥੇ ਜੰਦਰੇ ਲੱਗੇ ਪਏ ਖਾਲੀ, ਕੋਈ ਹੈ ਹੀ ਨਹੀਂ ਸਿਵਾਏ ਪ੍ਰਵਾਸੀਆਂ ਦੇ ਜਿਨ੍ਹਾਂ ਨੂੰ ਰਾਖੀ ਲਈ ਛੱਡਿਆ ਗਿਆ, ਪੂਰੇ ਪੂਰੇ ਪਿੰਡ ਖਾਲੀ ਸਾਨੂੰ ਪਤਾ ਨੇ ਜਿਹੜੇ ਬੈਂਕਾਂ ਨੂੰ ਉਹਨਾਂ ਨੇ ਲਾ ਕੇ ਆਪਣੇ ਤੇ ਸਾਰੇ ਦੇ ਸਾਰੇ ਬਾਹਰ ਤੋਰ ਦਿੱਤੇ। ਹੁਣ ਇਹ ਚੀਜ਼ ਸਾਨੂੰ ਪਤਾ ਹੈ।
ਹੂੰ
ਜ਼ਰਾ ਦੂਜਾ ਪੱਖ ਦੇਖਿਓ, ਮੋਹਾਲੀ, ਖਰੜ, ਲੁਧਿਆਣੇ, ਇਹਨਾਂ ਥਾਵਾਂ ਤੇ ਮੈਂ ਬਹੁਤ ਵਾਰ ਬਹੁਤ ਵਾਰ ਜਾ ਆਈ ਹਾਂ। ਉੱਥੇ ਮਿਲਦੀ ਹਾਂ ਜਦੋਂ ਸਾਡੇ ਲੈਕਚਰਸ ਮੇਰੇ ਹੁੰਦੇ ਨੇ ਜਾਂ ਅਸੀਂ ਆਪਣੇ ਹੀ ਸਾਥੀਆਂ, ਸਾਡੇ ਡਾਕਟਰ ਸਾਥੀਆਂ ਨਾਲ ਵੀ, ਉਹ ਕਹਿ ਰਹੇ ਨੇ ਸਾਡੇ ਮਰੀਜ਼ਾਂ ਵਿੱਚ ਵੀ ਡੈਮੋਗ੍ਰਾਫਿਕ ਚੇਂਜ ਦਿਸਣ ਲੱਗ ਗਈ ਕਿ ਸਾਡੇ ਮਰੀਜ਼ ਜੋ ਪੰਜਾਬੀ ਹੋਇਆ ਕਰਦੇ ਸਨ ਉਹ ਹੁਣ ਇੱਕ ਤਿਹਾਈ ਨੇ ਤੇ ਦੋ ਤਿਹਾਈ ਸਾਨੂੰ ਬਾਹਰਲੇ ਲੋਕ ਆ ਕੇ ਦਿਖਾਣੇ ਸ਼ੁਰੂ ਹੋਏ ਨੇ ਜੋ ਪੰਜਾਬ ਤੋਂ ਬਾਹਰੋਂ ਨੇ, ਤੇ ਜਿਹੜੇ ਆਪਣਾ ਦੱਸਦੇ ਨੇ ਥਾਂ ਕਿ ਉਹ ਇੱਥੇ ਹੀ ਹੁਣ ਵਾਸ ਕਰਨ ਲੱਗ ਪਏ ਨੇ। ਤੁਸੀਂ ਮੋਹਾਲੀ, ਖਰੜ, ਲੁਧਿਆਣਾ ਜਾਓ, ਬਹੁਤ ਮੰਜ਼ਿਲਾਂ ਤੁਹਾਨੂੰ ਦਿਸਣਗੀਆਂ ਜਿਹੜੀਆਂ ਅੱਧੀਆਂ ਅੱਧੀਆਂ ਤਾਂ ਖਾਲੀ ਹੋਣਗੀਆਂ ਤੇ ਬਾਕੀਆਂ ਵਿੱਚ ਇਹ ਸਾਰੇ ਬਾਹਰੋਂ ਆ ਕੇ, ਕੋਈ ਹਿਮਾਚਲ ਤੋਂ ਹੈ, ਕੋਈ ਗੁਜਰਾਤ ਤੋਂ ਹੈ, ਕੋਈ ਹਰਿਆਣੇ ਤੋਂ ਹੈ, ਯਾਨੀ ਉਧਰਲੇ ਇਲਾਕਿਆਂ ਤੋਂ ਆ ਕੇ ਇੱਥੇ ਰਹਿ ਚੁੱਕੇ ਨੇ। ਮੈਂ ਆਪ ਵੀ ਮੈਂ ਦੱਸ ਰਹੀ ਹਾਂ, ਮਰੀਜ਼ਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਕੋਈ ਅਹ ਯਾਨੀ ਇੱਥੋਂ ਪੰਜਾਬ ਤੋਂ ਹੌਲੀ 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 ਘਟਦੇ ਹੁਣ ਬਾਹਰਲੇ ਇਲਾਕਿਆਂ ਤੋਂ, ਜਿੱਥੋਂ ਹੈਦਰਾਬਾਦ ਤੱਕ ਤੋਂ ਲੋਕ ਆਏ ਹੋਏ, ਬੈਂਗਲੌਰ ਤੋਂ ਵੀ ਅਸੀਂ ਉੱਧਰੋਂ ਇੱਧਰ ਸ਼ਿਫਟ ਹੋਏ ਹਾਂ, ਥੋੜਾ ਠੀਕ ਥਾਂ ਇੱਧਰ ਘੱਟ ਹੈ ਤੇ ਵਧੀਆ ਸਾਡੀ ਇੱਥੇ ਹੋ ਜਾਂਦਾ ਤੇ ਅਸੀਂ ਮਕਾਨ ਖਰੀਦ ਸਕਦੇ ਹਾਂ, ਸ਼ਬਦ ਬੋਲਦੇ ਨੇ, ਇੱਥੇ ਅਸੀਂ ਲੈਂਡ ਖਰੀਦ ਸਕਦੇ ਹਾਂ ਤੇ ਅਸੀਂ ਆਰਾਮ ਨਾਲ ਇੱਥੇ ਰਹਿ ਸਕਦੇ ਹਾਂ। ਸੋ ਅਸੀਂ ਉੱਧਰਲੀ ਜਿਹੜੀ ਕਮਾਈ ਹੈ ਸਟ੍ਰੈਸ ਚੋਂ ਨਿਕਲ ਕੇ ਇੱਧਰ ਅਸੀਂ ਹੁਣ ਖਰੀਦ ਕੇ ਤੇ ਅਸੀਂ ਰਿਲੈਕਸਡ ਇੱਥੇ ਰਹਿ ਰਹੇ ਹਾਂ। ਤੇ ਸਭ ਤੋਂ ਵੱਡੀ ਗੱਲ ਇਹ ਕਿ ਅਸੀਂ ਜਦੋਂ ਹਿੰਦੀ ਬੋਲਦੇ ਹਾਂ ਸਾਨੂੰ ਬਿਲਕੁਲ ਦਿੱਕਤ ਨਹੀਂ ਆਉਂਦੀ, ਸਾਨੂੰ ਵਾਪਸ ਆਰਾਮ ਨਾਲ ਜਿੰਨੇ ਵੀ ਇੱਥੇ ਵਸਦੇ ਨੇ ਉਹ ਹਿੰਦੀ 'ਚ ਹੀ ਜਵਾਬ ਦਿੰਦੇ ਨੇ। ਯਾਨੀ ਇਹ ਉਹਨਾਂ ਨੂੰ ਸੌਖ ਜੋ ਦਿਸ ਰਹੀ ਹੈ ਵੀ ਇੱਥੇ ਸਾਨੂੰ ਦਿਸਦੀ ਪਈ ਹੈ ਵੀ ਲੋਕਾਂ ਕੋਲ ਖੁੱਲਾ ਪੈਸਾ, ਖਰਚਾ ਕਰ ਸਕਦੇ ਹਾਂ ਤੇ ਰਿਲੈਕਸਡ ਲਾਈਫ ਹੈ ਤੇ ਅਸੀਂ ਇੱਥੇ ਆਰਾਮ ਨਾਲ ਸੈੱਟ ਹੋ ਰਹੇ ਹਾਂ। ਹੁਣ ਇਹ ਚੀਜ਼ਾਂ ਜੋ ਸਾਡੇ ਕੋਲ ਸਪਸ਼ਟ ਨੇ, ਤੇ ਦੂਜੇ ਪਾਸੇ ਤੁਸੀਂ ਵੜ ਲਓ ਹਿਮਾਚਲ ਬਿਨਾਂ ਟੈਕਸ ਦਿੱਤਿਆਂ, ਰੋਡ ਟੈਕਸ ਦੇਖ ਲਓ ਜੇ ਵੜ ਸਕਦੇ ਹੋ, ਤੁਸੀਂ ਲੈ ਕੇ ਦਿਖਾ ਦਿਓ ਜੀ ਹਿਮਾਚਲ 'ਚ ਪਲਾਟ, ਤੁਸੀਂ ਗੁਜਰਾਤ 'ਚ ਲੈ ਕੇ ਦਿਖਾ ਲਓ, ਬਿਹਾਰ 'ਚ ਲੈ ਕੇ ਦਿਖਾ ਲਓ। ਜੇ ਤੁਸੀਂ ਪੰਜਾਬੀ ਇੱਕ ਇੰਚ ਉੱਥੇ ਦੀ ਥਾਂ ਖਰੀਦ ਨਹੀਂ ਸਕਦੇ ਤਾਂ ਫਿਰ ਤੁਸੀਂ ਵੇਖ ਲਓ ਕਿ ਉਹਨਾਂ ਨੇ ਉੱਥੇ ਆਪਣੀਆਂ ਜਾਇਦਾਦਾਂ ਜ਼ਮੀਨਾਂ ਰੱਖ ਕੇ ਇੱਥੇ ਐਡੀਸ਼ਨਲ ਨਾਲ ਲੈਣੀਆਂ ਸ਼ੁਰੂ ਕਰ ਦਿੱਤੀਆਂ ਨੇ। ਮੇਰਾ ਖਿਆਲ ਹੈ ਕੋਈ ਕਮਲਾ ਵੀ ਹੋਏਗਾ ਨਾ, ਬਿਲਕੁਲ ਹੀ ਕਮਲਾ, ਅਸਲੋਂ ਕਮਲਾ, ਉਹਨੂੰ ਵੀ ਸਮਝ ਆ ਜਾਏਗੀ ਇਹਦਾ ਕੀ ਮਤਲਬ ਹੈ। ਹੁਣ ਅਗਲੀ ਗੱਲ ਚੱਲੀਏ, ਪਹਿਲਾਂ ਤੋਂ ਸਾਨੂੰ ਇਹ ਫੈਕਟਸ ਨੋਨ ਨੇ, ਪਬਲਿਸ਼ਡ ਫੈਕਟਸ ਨੇ, ਮੇਰੇ ਨਹੀਂ ਜੇ ਪਰਸਨਲ, ਪਬਲਿਸ਼ ਹੋ ਚੁੱਕੇ ਕਿ ਹਾਂਜੀ ਸਾਡੇ ਜੈਨੇਟਿਕ ਚੇਂਜ ਹੋਣੀ ਸ਼ੁਰੂ ਹੋ ਚੁੱਕੀ ਕਿ ਸਾਡੀਆਂ ਜਿੰਨੀਆਂ ਔਰਤਾਂ ਇੱਥੇ ਪਹਿਲਾਂ ਤਾਂ ਉਹਨਾਂ ਕੋਲ ਸਪਰਮਸ ਜੋ ਸਾਡੇ ਪੰਜਾਬੀਆਂ ਦੇ ਘਟੇ ਹੋਏ, ਉਹ ਸਪਰਮ ਜਿਹੜੇ ਨੇ ਅਸੀਂ ਡੋਨੇਸ਼ਨ ਦੇ ਵਿੱਚ ਪੰਜਾਬੀ ਸਭ ਤੋਂ ਫਸੱਡੀ ਨੇ, ਉਹ ਦੇਣਾ ਹੀ ਨਹੀਂ ਚਾਹੁੰਦੇ। ਸੋ ਡੋਨੇਸ਼ਨ ਲਈ ਅਗਾਂਹ ਆ ਰਹੇ ਨੇ ਸਾਰੇ, ਕੁਛ ਰੇਹੜੀਆਂ ਵਾਲੇ, ਕੁਛ ਮੈਂ ਐਕਚੁਅਲੀ ਪੂਰਾ ਡਿਵਲਜ ਨਹੀਂ ਕਰ ਸਕਦੀ, ਸਾਨੂੰ ਅੰਡਰ ਦੀ ਕੋਰਟ ਅਸੀਂ ਦੱਸ ਨਹੀਂ ਸਕਦੇ ਕੌਣ ਕੌਣ ਆ ਰਿਹਾ, ਪਰ ਮੈਂ ਇੰਨਾ ਮੋਟੇ ਤੌਰ ਤੇ ਦੱਸ ਰਹੀ ਹਾਂ ਕਿ ਪ੍ਰਵਾਸੀ ਨੇ ਬਹੁਤ ਜ਼ਿਆਦਾ, ਜਿਨ੍ਹਾਂ ਨੂੰ ਪਤਾ ਹੈ ਕਿ ਅਸੀਂ ਹਫ਼ਤੇ ਦੇ ਬਾਰਾਂ ਸੌ ਕਮਾ ਸਕਦੇ ਹਾਂ, ਅਸੀਂ ਜਾ ਕੇ ਦੇ ਆਵਾਂਗੇ ਤੇ ਸਾਨੂੰ ਬੈਠੇ ਬਿਠਾਏ ਕੁਛ ਵੀ ਕੀਤੇ ਬਗੈਰ ਆਹ ਸਾਡਾ ਖਰਚਾ ਸਿੱਧਾ ਸਿੱਧ ਬਾਹਰੋਂ ਨਿਕਲ ਜਾਂਦਾ।
ਹੂੰ
ਸੋ ਭਾਰੀ ਗਿਣਤੀ ਭਾਵੇਂ ਉਹ ਵਿਦਿਆਰਥੀ ਹੋਣ ਜਾਂ ਜੋ ਵੀ, ਉਹ ਸਾਰੇ ਜੋ ਡੋਨੇਸ਼ਨ ਨੇ ਉਹ ਸਾਡੀਆਂ ਪੰਜਾਬੀ ਔਰਤਾਂ ਉਹਨਾਂ ਦੇ ਸਪਰਮ ਹੀ ਨਾਲ ਰੱਖ ਰਹੀਆਂ, ਕਿਉਂਕਿ ਇਹ ਅੰਡਰ ਟੋਟਲ ਓਥ ਤੇ ਬਿਲਕੁਲ ਦੱਸਣਾ ਨਹੀਂ ਹੁੰਦਾ। ਸੋ ਇਹ ਸਾਡੀ ਚੇਂਜ ਆਲਰੇਡੀ ਸ਼ੁਰੂ ਹੋਈ ਹੋਈ ਹੈ। ਹੁਣ ਤੀਸਰੀ ਚੀਜ਼ ਵੱਲ ਆਈਏ ਕਿ ਸਾਡੇ ਜ਼ਮੀਨ ਜੋ ਕਮਾਊ ਪੁੱਤ ਵਾਂਗ ਹੁੰਦੀ ਹੈ, ਇਹ ਜ਼ਮੀਨਾਂ ਦੇ ਕੇ ਅਸੀਂ ਕੀ ਚਾਹੁੰਦੇ ਹਾਂ ਕਿ ਇਹ ਕਿਸਾਨ ਕਿੱਥੇ ਜਾਣ? ਇੱਕ ਵਾਰ ਦਾ ਲੰਪ ਸਮ ਜੇ ਤੁਸੀਂ ਦੇ ਵੀ ਦਿੱਤਾ, ਅੱਗੋਂ ਕੀ ਕਰਨਾ ਚਾਹੁੰਦੇ ਨੇ? ਕਿਉਂਕਿ ਪੰਜਾਬੀ ਜਾਣੇ ਜਾਂਦੇ ਨੇ ਕਿਰਤ ਦੇ ਵਜੋਂ, ਤੇ ਤੁਸੀਂ ਕਿਰਤ ਹੀ ਜਦੋਂ ਖੋਹ ਲਈ, ਸਿਰਫ ਬੈਠ ਕੇ ਖਾਈ ਜਾਓ ਖਾਈ ਜਾਓ, ਕਿੰਨੀ ਦੇਰ ਕਿੰਨੀ ਦੇਰ, ਆਖਰ ਇਹ ਮੁੱਕ ਜਾਣਾ ਜੇ, ਕਿਉਂਕਿ ਇਹ ਅਲਟੀਮੇਟਲੀ ਫਿਰ ਉਹ ਚਾਹੁੰਦੇ ਨੇ ਕਿ ਸਾਡੇ ਅਧੀਨ ਹੱਥ ਜੋੜ ਕੇ ਖੜੇ ਹੋ ਜਾਣ, ਤੇ ਫਿਰ ਉਹੀ ਗੁਲਾਮੀ ਦਾ ਸਰਕਲ ਜੋ ਸਦੀਆਂ ਪਹਿਲਾਂ ਜਿਸ ਤੋਂ ਕੱਢਿਆ ਗਿਆ ਸੀ, ਸਾਨੂੰ ਬਣਾਇਆ ਗਿਆ ਸੀ ਜ਼ਮੀਨਾਂ ਦਾ ਹੱਕ ਦੇ ਕੇ ਵੀ ਇਹ ਹੱਕਦਾਰ ਨੇ, ਇਹਨਾਂ ਨੂੰ ਕੱਢੋ ਇਸ ਸਰਕਲ ਚੋਂ ਕਿ ਇਹ ਸਿਰਫ ਹੀ ਜੁੱਤੀ ਚੱਟ ਹੱਥ ਜੋੜ ਕੇ ਹਮੇਸ਼ਾ ਲਈ ਮੰਗਦੇ ਰਹਿਣ, ਇਹਨਾਂ ਦੀ ਅਣਖ ਵਾਪਸ ਦਿੱਤੀ ਜਾਏ। ਇਹ ਚੇਂਜ ਓਵਰ ਸੀ ਇੱਕ ਪੰਜਾਬ ਦੇ ਵਿੱਚ ਜਿਹਨੇ ਪੰਜਾਬੀਆਂ ਨੂੰ ਅਣਖੀ ਬਣਾਇਆ, ਕਿਰਤੀ ਬਣਾਇਆ, ਜਿਨ੍ਹਾਂ ਨੇ ਇੱਕ ਇੱਕ ਨੂੰ ਸਵਾ ਲੱਖ ਵਾਂਗ ਖੜਾ ਕੀਤਾ।
ਹੂੰ
ਇਹ ਸਾਰਾ ਕੁਝ ਵਾਪਸ ਖੋਹ ਕੇ, ਜ਼ਮੀਨਾਂ ਦੇ ਹੱਕ ਖੋਹ ਕੇ, ਲਾਹਨਤ ਤੋਂ ਵੱਧ ਮੈਨੂੰ ਤਾਂ ਸ਼ਬਦ ਨਹੀਂ ਆਉਂਦਾ ਕੀ ਆਖਾਂ, ਕਿਉਂਕਿ ਉਸ ਤੋਂ ਵੱਧ ਆਖਾਂ ਤਾਂ ਮੈਨੂੰ ਲੱਗਦਾ ਕਿ ਉਹ ਪਬਲਿਕਲੀ ਕਹਿਣਾ ਵੀ ਠੀਕ ਨਹੀਂ ਹੋਏਗਾ ਕਿ ਜਿਸ ਪੱਧਰ ਤੇ ਸਾਨੂੰ ਡੇਗ ਕੇ ਸਾਡੇ ਮੂੰਹ ਤੇ ਥੁੱਕਿਆ ਸ਼ਬਦ ਮੈਂ ਕਹਿ ਰਹੀ ਹਾਂ ਕਿ ਇਸ ਸਮੇਂ ਇਹੀ ਹੋ ਕਿਹਾ ਹੋਏਗਾ ਕਿ ਜੋ ਗਲਤੀ ਤਾਂ ਕੀਤੀ, ਹੁਣ ਪੈਰਾਂ ਥੱਲੇ ਮਿੱਝੇ ਵੀ ਜਾਓ ਤੇ ਮੂੰਹ ਤੇ ਥੁੱਕਦੇ ਵੀ ਆ ਤੇ ਤੁਹਾਨੂੰ ਗੁਲਾਮ ਵੀ ਬਣਾਉਂਦੇ ਹਾਂ। ਇਹ ਸਰਕਲ ਜੋ ਸ਼ੁਰੂ ਹੋਇਆ, ਮੈਂ ਤਾਂ ਸੌ ਸੌ ਵਾਰ ਸ਼ੁਕਰ ਕਰਦੀ ਹਾਂ ਰੱਬ ਦਾ ਕਿ ਕੋਈ ਤਾਂ ਉੱਠਿਆ ਜਿਹੜਾ ਕਵੇ ਵੀ ਖਬਰਦਾਰ ਸਾਡੇ ਪਿੰਡ 'ਚ ਵੜੇ ਇਹੋ ਜਿਹੀ ਸੋਚ ਨਾਲ। ਇੱਕ ਤੀਸਰਾ ਪੱਖ ਜ਼ਰੂਰ ਮੈਂ ਇਸ ਤੋਂ ਪਹਿਲਾਂ ਕਿ ਤੁਸੀਂ ਹੋਰ ਸਵਾਲ ਪੁੱਛੋ,
ਹੂੰ
ਸਾਡੀਆਂ ਪੰਜਾਬੀ ਬੇਟੀਆਂ, ਤੁਹਾਨੂੰ ਨਹੀਂ ਲੱਗਦਾ ਕਿ ਜੇ ਕੋਈ ਬਾਹਰੋਂ ਆ ਕੇ ਇੱਥੇ ਆਈ ਏ ਐਸ ਲੱਗ ਜਾਏਗਾ, ਆਈ ਪੀ ਐਸ ਲੱਗ ਜਾਏਗਾ, ਯਾਨੀ ਥੱਲੇ ਰੇਹੜੀਆਂ ਤੋਂ ਲੈ ਕੇ ਉੱਪਰਲੀ ਪੋਸਟ ਤੱਕ ਸਾਰੀ ਮੈਜੋਰਿਟੀ ਬਾਹਰਲੇ ਦਿਸਣ, ਤੁਹਾਨੂੰ ਨਹੀਂ ਲੱਗਦਾ ਕਿ ਉਹ ਇੱਥੇ ਦੀਆਂ ਕੋਈ ਵੀ ਪਿਓ ਮਾਂ ਪੰਜਾਬੀ ਕਹੇਗਾ ਵੀ ਹਾਂ ਇਹ ਸਾਡੀ ਧੀ ਕੋਈ ਗੱਲ ਨਹੀਂ ਵਿਆਹ ਦਿੰਦੇ ਆ ਜੀ, ਉਹਦਾ ਐਡਾ ਚੰਗਾ ਜਾਂ ਉਹ ਜੀ ਫਲਾਣਾ ਸੌ ਰੇਹੜੀਆਂ ਦਾ ਮਾਲਕ ਚੰਗਾ ਤਗੜਾ, ਤਾਂ ਉਹ ਵਿਆਹੁਣਗੇ। ਤੇ ਇਹ ਜੇ ਤੁਹਾਨੂੰ ਨਹੀਂ ਪਤਾ ਤਾਂ ਮੈਂ ਬੱਚੇ ਦੇਖ ਰਹੀ ਹਾਂ ਉਹਨਾਂ ਦੇ ਜਿਨ੍ਹਾਂ 'ਚ ਔਰਤ ਪੰਜਾਬੀ ਹੈ ਤੇ ਉਹ ਬੰਦਾ ਬਾਹਰਲਾ, ਤੇ ਹੁਣ ਉਹਨਾਂ ਦੇ ਬੱਚਿਆਂ ਦੀਆਂ ਸ਼ਕਲਾਂ ਤੁਸੀਂ ਬਿਲਕੁਲ ਵਾਕਈ ਪਛਾਣ ਨਹੀਂ ਸਕਦੇ ਕਿ ਇਹ ਪੰਜਾਬੀ ਲੱਗਦਾ ਵੀ ਹੈ। ਯਾਨੀ ਇਹ ਚੀਜ਼ਾਂ ਜੋ ਸਾਡੇ ਸਾਹਮਣੇ ਆ ਚੁੱਕੀਆਂ ਨੇ। ਹੁਣ ਤੁਸੀਂ ਸਵਾਲ ਪੁੱਛਣਾ ਚਾਹੋ ਤਾਂ ਮੈਂ ਤਿੰਨ ਚੀਜ਼ਾਂ ਹੋਰ ਵੀ ਦੱਸਾਂਗੀ।
ਹੂੰ ਨਹੀਂ ਨਹੀਂ ਤੁਸੀਂ ਆਪਣੀ ਗੱਲਬਾਤ ਜਾਰੀ ਰੱਖੋ, ਕਿਉਂਕਿ ਤੁਸੀਂ ਬਹੁਤ ਅਹਿਮ ਤੱਥ ਜਿਹੜੇ ਨੇ ਉਹ ਸਾਹਮਣੇ ਲੈ ਕੇ ਆ ਰਹੇ ਹੋ।
ਤਾਂ ਸੁਖਵਿੰਦਰ ਜੀ, ਅਗਲਾ ਤੱਥ ਹੁਣ ਸੁਣੋ ਕਿ ਜਦੋਂ ਅਸੀਂ, ਮੈਂ ਹੁਣ ਜੇ ਆਪਣੇ ਇਕੱਲੇ ਹਸਪੀਟਲ ਦੀ ਗੱਲ ਕਰਾਂ ਕਿ ਰਜਿੰਦਰਾ ਵਿੱਚੋਂ ਜੇ ਅਸੀਂ ਸਾਢੇ ਚਾਰ ਸੌ ਡਾਕਟਰਾਂ ਵਿੱਚੋਂ ਅਸੀਂ ਪੁੱਛਿਆ ਭਾਈ ਕਿੰਨੇ ਜਣੇ ਵੋਟ ਪਾਉਣ ਗਏ ਸੀ, ਤੁਸੀਂ ਹੈਰਾਨ ਹੋਵੋਗੇ ਜੇ ਮੈਂ ਦੱਸਾਂ ਚੌਵੀ ਬੰਦੇ, ਸਿਰਫ ਚੌਵੀ, ਯਾਨੀ ਪੜ੍ਹੇ ਲਿਖੇ। ਮੈਂ ਤਾਂ ਹੁਣ ਇੱਕ ਐਸ ਤੋਂ ਉੱਪਰ ਕੀ ਗੱਲ ਕਰਾਂ, ਇਹ ਪੜ੍ਹੇ ਲਿਖਿਆਂ ਵਿੱਚੋਂ ਜੇ ਇੰਨਿਆਂ ਚੋਂ ਸਿਰਫ ਚੌਵੀ ਜਾਣਗੇ ਤੇ ਦੂਜੇ ਪਾਸੇ ਸਾਡੀ ਗਲੀ 'ਚ ਸਫਾਈ ਕਰਨ ਆਉਂਦਾ, ਮੈਂ ਪਰਸੋਂ ਉਹਦੇ ਨਾਲ ਗੱਲ ਕਰ ਰਹੀ ਸਾਂ ਕਿ ਕਾਕਾ ਕਿਸ ਤਰ੍ਹਾਂ ਤੁਹਾਡਾ ਮਾਹੌਲ ਹੈ, ਕਿਵੇਂ ਹੈ, ਤਾਂ ਜੀ ਵਾਹ ਵਾਹ ਮੌਜ ਲੱਗੀ ਹੋਈ ਆ, ਅਸੀਂ ਉੱਥੇ ਤਾਂ ਘੱਟ ਹੀ ਜਾਂਦੇ ਹਾਂ, ਬਾਹਰਲਾ ਕੰਮ ਸੀ ਜ਼ਿਆਦਾ ਫੜਿਆ ਹੋਇਆ ਸਾਡਾ, ਉੱਦਾਂ ਲੰਘ ਜਾਂਦਾ, ਪਰ ਹੁਣ ਅਸੀਂ ਉਡੀਕਦੇ ਪਏ ਹਾਂ ਵੀ ਲੰਘ ਚੱਲਿਆ, ਪਰ ਸਾਲ ਨੂੰ ਸਾਡੇ ਘਰ ਵੱਡੀ ਟੀਵੀ ਆਣੀ ਹੈ। ਮੈਂ ਕਿਹਾ ਉਹ ਕਿਵੇਂ ਆਣੀ ਹੈ? ਵੋਟਾਂ ਆਈਆਂ ਜੀ, ਸਾਡੇ ਘਰ 'ਚ ਗਿਆਰਾਂ ਵੋਟਾਂ ਤੇ ਵੱਡੀ ਟੀਵੀ ਹੈ, ਨਾਲੇ ਬੋਰ ਲੱਗੇਗਾ। ਇਹਦਾ ਇਹਦਾ ਸਵਾਲ ਜੋ ਮੈਂ ਪੁੱਛਿਆ ਉਹਦਾ ਜਵਾਬ ਮੈਨੂੰ ਤੇ ਬਹੁਤ ਕੁਛ ਚਾਨਣਾ ਕਰ ਗਿਆ ਕਿ ਜੇ ਚੁਣਨ ਵਾਲੇ ਇਹ ਨੇ ਵੀ ਬੋਤਲ ਸ਼ਰਾਬ ਹੋਈ ਕਿ ਇੱਕ ਟੀਵੀ ਜਾਂ ਬੋਰ ਲੱਗਣ ਨਾਲ ਜੋ ਉਡੀਕ ਰੱਖ ਰਹੇ ਨੇ ਵੀ ਇਹ ਸਾਡੇ ਲੱਗੇਗਾ ਤੇ ਅਸੀਂ ਵੋਟਾਂ ਗਿਆਰਾਂ ਪਾਵਾਂਗੇ, ਤੇ ਜੇ ਉਹਨਾਂ ਨੇ ਵੋਟਾਂ ਪਾ ਕੇ ਚੁਣਨੇ ਨੇ, ਸੁਖਵਿੰਦਰ ਜੀ ਤੁਸੀਂ ਮੈਂ ਕੰਧਾਂ 'ਚ ਟੱਕਰਾਂ ਮਾਰੀ ਜਾਓ, ਜਦ ਤੱਕ ਪੰਜਾਬੀ ਅਣਖ ਜਗਾ ਕੇ ਖੜੇ ਨਹੀਂ ਹੁੰਦੇ, ਇਹ ਤਾਂ ਭੁੱਲ ਹੀ ਜਾਓ ਕਿ ਤੁਸੀਂ ਕਿਸੇ ਹੋਰ ਵਿੱਚ ਤਬਦੀਲੀ ਲਿਆਉਣ ਬਾਰੇ ਕਦੇ ਸੋਚ ਵੀ ਸਕੋਗੇ, ਜਿਨ੍ਹਾਂ ਦੀ ਅਸੀਂ ਵੱਡੀ ਗਿਣਤੀ ਵੋਟਾਂ ਪਾਉਣ ਵਾਲਿਆਂ ਦੀ ਸੋਚ ਉੱਥੇ ਤੱਕ ਸੀਮਤ ਹੈ ਕਿ ਅਸੀਂ ਸਿਰਫ ਤੇ ਸਿਰਫ ਪੈਸੇ ਦੇ ਆਧਾਰ ਤੇ ਵੋਟ ਪਾਣੀ ਹੈ।
ਹੂੰ ਹੂੰ
ਹੁਣ ਇਹ ਦੇਖੋ, ਪਤਾ ਨਹੀਂ ਮੇਰਾ ਖਿਆਲ ਹੈ ਦੋ ਸਾਲਾਂ ਤੋਂ ਤਾਂ ਮੈਂ ਤੁਹਾਡੇ ਹੀ ਚੈਨਲ ਤੇ ਹੀ ਪ੍ਰੋਗਰਾਮ ਕਰ ਰਹੀ ਹਾਂ, ਮੈਂ ਆਪਣੇ ਵੱਖ YouTube channel ਤੇ ਵੀ ਬਥੇਰਾ, ਯਾਨੀ ਹਰ ਪਾਸਿਓਂ ਮੈਂ ਰੌਲਾ ਪਾ ਕੇ ਸਬੂਤ ਦੇ ਕੇ ਦੱਸਦੀ ਰਹੀ ਕਿ ਸਾਡੇ ਕੋਲ ਜੀ ਹਸਪੀਟਲ ਵੀ ਐਡਮਿਟ ਹੁੰਦੇ ਪਏ ਨੇ ਦੋ ਦੋ ਆਧਾਰ ਕਾਰਡ, ਵੀ ਬਿਹਾਰ ਦਾ ਵੀ ਜੇ, ਯੂਪੀ ਦਾ ਵੀ ਜੇ, ਉੱਥੇ ਜੇ ਯੂਪੀ ਦੇ ਨੇ ਤੇ ਨਾਲ ਇੱਥੇ ਦਾ ਵੀ, ਕਣਕ ਦੋ ਪਾਸੋਂ ਲੈ ਰਹੇ ਨੇ।
ਜੀ
ਉਹ ਭਾਈ ਸਾਹਿਬ ਵੀ ਤੁਸੀਂ ਲਓ ਭਾਵੇਂ ਦਸ ਪਾਸਿਓਂ, ਪਰ ਪੰਜਾਬੀਆਂ ਦਾ ਹੱਕ ਤਾਂ ਨਾ ਖਾਓ। ਕਿੰਨੇ ਪੰਜਾਬੀ ਨੇ ਜਿਨ੍ਹਾਂ ਨੇ ਡਬਲ ਆਧਾਰ ਕਾਰਡ ਯੂਪੀ 'ਚ ਜਾ ਕੇ ਪਾਉਂਦੇ ਹੋਣਗੇ, ਕਿੰਨੇ ਨੇ ਜਿਹੜਾ ਜਾ ਕੇ ਬਿਹਾਰ ਵਿੱਚ ਪਾਉਂਦੇ ਪਏ ਨੇ। ਤਾਂ ਫਿਰ ਅਸੀਂ ਵੀ ਕਿਉਂ ਸਾਰੇ ਪਾਸਿਓਂ ਮਾਰ ਖਾਂਦੇ ਹਾਂ ਕਿ ਜੇ ਸਕੂਲਾਂ 'ਚ ਪੜ੍ਹਨਾ ਤਾਂ ਉਹਨਾਂ ਦੇ ਫ੍ਰੀ ਪੜ੍ਹਨਗੇ, ਤੇ ਜੇ ਉਹਨਾਂ ਨੇ ਸਿਹਤ ਵੱਲੋਂ ਲੈਣੀ ਹੈ ਤਾਂ ਉਹ ਸਾਰਾ ਕੁਝ ਫ੍ਰੀ ਇੱਥੋਂ ਲੈਣਗੇ। ਹੱਕ ਕਿਹਨਾਂ ਦਾ ਖਾ ਰਹੇ ਨੇ? ਤੇ ਹੁਣ ਜ਼ਮੀਨ ਵੀ ਚੱਲੀ, ਯਾਨੀ ਅਸੀਂ ਮਾੜਾ ਤਾਂ ਲੱਗੂਗਾ ਸੁਖਵਿੰਦਰ ਜੀ ਸਾਰਿਆਂ ਨੂੰ ਸੁਣਨ ਵਾਲਿਆਂ ਦਾ, ਪਰ ਸੱਚ ਹੁੰਦਾ ਹੀ ਕੌੜਾ ਜੇ ਵੀ ਅੱਜ ਤੋਂ ਜੇ ਇਹੀ ਕੁਝ ਚੱਲਦਾ ਚੱਲਦਾ ਰਿਹਾ, ਵੀਹ ਸਾਲਾਂ ਬਾਅਦ ਉਹੀ ਜਿਹੜੇ ਅੱਜ ਜ਼ਮੀਨਾਂ ਖਰੀਦ ਕੇ, ਘਰ ਖਰੀਦ ਕੇ ਕਰੋੜ ਕਰੋੜ ਦਾ ਇੱਥੇ ਬੈਠਣਗੇ ਬਾਹਰੋਂ ਆ ਕੇ, ਤਾਂ ਸਾਡੇ ਲੋਕਾਂ ਦੇ ਪੰਜਾਬੀਆਂ ਦੇ ਬੱਚੇ ਉਹਨਾਂ ਦੇ ਘਰਾਂ 'ਚ ਪੋਚੇ ਝਾੜੂ ਲਾਉਂਦੇ ਹੋਣਗੇ, ਕੋਈ ਵੱਡੀ ਗੱਲ ਨਹੀਂ।
ਜੀ
ਕਿਉਂਕਿ ਜਿਸ ਹੱਦ ਨਾਲ ਅਸੀਂ ਸਭ ਕੁਝ ਉਹਨਾਂ ਦੇ ਹੱਥ ਹਵਾਲੇ ਕਰ ਦਿੱਤਾ, ਤੇ ਸਿਰਫ ਇਸ ਕਾਰਨ ਸਿਆਸਤਦਾਨ ਜੋ ਵੋਟਾਂ ਦੇ ਚੱਕਰ ਵਿੱਚ ਇਹਨਾਂ ਨੂੰ ਪ੍ਰਮੋਟ ਕਰ ਰਹੇ ਨੇ, ਇੱਕ ਚਾਨਣਾ ਬਿਲਕੁਲ ਸਪਸ਼ਟ, ਜਿਨ੍ਹਾਂ ਨੇ ਨਾ ਕੋਈ ਨਸ਼ਾ ਕੀਤਾ ਹੋਏ ਹੋਸ਼ ਵਿੱਚ ਹੋਣ, ਉਹ ਸਾਰੇ ਸਿਆਸਤਦਾਨਾਂ ਨੂੰ ਸਪਸ਼ਟ ਹੋ ਜਾਣਾ ਚਾਹੀਦਾ ਕਿ ਭਾਈ ਤੁਸੀਂ ਵੀ ਪੰਜਾਬੀ ਹੋ, ਪੰਜਾਬੀਆਂ ਦੀ ਗਿਣਤੀ ਘਟਦੀ ਜਾਂਦੀ ਜੇ। ਭੁੱਲ ਜਾਓ ਕਿ ਉਹ ਬਿਹਾਰ ਜਾਂ ਯੂਪੀ ਤੋਂ ਆ ਕੇ ਵੋਟਾਂ ਤੁਹਾਨੂੰ ਪਾਉਣਗੇ, ਕਦੇ ਵੀ ਨਹੀਂ। ਇਸੇ ਤਰ੍ਹਾਂ ਹੀ ਖਦੇੜ ਦਿੱਤੇ ਜਾਓਗੇ ਜਿਵੇਂ ਤੁਸੀਂ ਪੰਜਾਬੀਆਂ ਨੂੰ ਖਦੇੜ ਰਹੇ ਹੋ, ਉਹ ਤੁਹਾਨੂੰ ਵੀ ਇੰਝ ਹੀ ਦੁਲੱਤੀ ਮਾਰ ਕੇ ਬਾਹਰ ਕਰਨਗੇ, ਉਹਨਾਂ ਨੇ ਆਪਣਾ ਬੰਦਾ ਲਿਆਉਣਾ। ਤੇ ਜੇ ਇਹ ਨਹੀਂ ਸਮਝ ਆ ਰਹੀ ਜੋ ਸਪਸ਼ਟ ਤਸਵੀਰ ਸਾਹਮਣੇ ਦਿਸ ਰਹੀ ਹੈ, ਤਾਂ ਫਿਰ ਇਹ ਪੰਜਾਬ ਤਾਂ ਚੱਲਿਆ ਜੇ, ਪਹਿਲਾਂ ਹੀ ਸਿਵਿਆਂ ਦੇ ਰਾਹ ਹੈ, ਹੁਣ ਬਾਕੀ ਕੁਛ ਬਚਿਆ ਤਾਂ ਹੈ ਨਹੀਂ। ਜੋ ਕੁਛ ਇਹ ਅਖੀਰ ਅਖੀਰਲਾ ਜਿਹਨੂੰ ਕਹਿੰਦੇ ਨੇ ਨਾ ਜੀ, ਅਸੀਂ ਵੀ ਮੁਰਦਾ ਵੀ ਜਿਹੜਾ ਹੈਗਾ ਉਹਦੀ ਅੱਗੋਂ ਹੱਡੀ ਚੋਂ ਵੀ ਸੂਰਮਾ ਬਣਾ ਕੇ ਕੱਢ ਕੇ ਲੈ ਜਾਓ, ਇਹ ਤਾਂ ਉਹ ਹਾਲ ਜੇ ਕਿ ਪੰਜਾਬ ਆਲਰੇਡੀ ਨਿਚੜਿਆ ਪਿਆ, ਅਸੀਂ ਤਾਂ ਕਰਜ਼ਈ ਹਾਂ, ਲਾਹ ਹੀ ਨਹੀਂ ਸਕਣਾ ਕਰਜ਼ਾ। ਤਾਂ ਹੁਣ ਜਿਹੜੀ ਬਾਕੀ ਰਹਿੰਦ ਖੂੰਹਦ ਜ਼ਮੀਨ ਦੀ ਉਹ ਵੀ ਚੱਕ ਕੇ ਸਿਰਫ ਇਸ ਕਰਕੇ ਕਿ ਸਾਡੀਆਂ ਵੀਹ ਪੁਸ਼ਤਾਂ ਅਗਲੀਆਂ ਜਿਹੜੀਆਂ ਨੇ ਉਹਨਾਂ ਨੂੰ ਬਿਲਕੁਲ ਕੰਮ ਨਾ ਕਰਨਾ ਪਏ, ਅਸੀਂ ਪੈਸਾ ਜਮ੍ਹਾਂ ਕਰ ਲਈਏ। ਤਾਂ ਫਿਰ ਵੀਰ ਮੇਰੇ ਜਰਾ ਕਿ ਕਦੇ ਖੋਲ ਕੇ ਦੇਖ ਲੈਣਾ ਕਿਸ ਹਿਸਾਬ ਦਾ ਪਿਛਲੇ ਸਾਲ ਦਾ ਸਵਿਸ ਬੈਂਕਾਂ 'ਚ, ਮੇਰੀ ਤਾਂ ਖਬਰ ਨਹੀਂ ਜੀ, ਤੁਸੀਂ ਇੱਕ ਜਿਹੜੀਆਂ ਨੈਸ਼ਨਲ ਨਿਊਜ਼ 'ਚ ਪੜ੍ਹ ਲਓ ਕਿ ਸਵਿਸ ਬੈਂਕਾਂ 'ਚ ਭਾਰਤੀ ਦੌਲਤ ਸੰਨ ਦੋ ਹਜ਼ਾਰ ਚੌਵੀ ਵਿੱਚ ਤਿੰਨ ਗੁਣਾ ਵਧੀ, ਯਾਨੀ ਜਿਸ ਵਿੱਚ ਸੈਂਤੀ ਹਜ਼ਾਰ ਛੇ ਸੌ ਕਰੋੜ ਰੁਪਏ ਭਾਰਤੀ ਦੌਲਤ ਇਸ ਵਿੱਚ ਪਹੁੰਚ ਚੁੱਕੀ ਹੈ, ਜਿਨ੍ਹਾਂ 'ਚ ਤੁਸੀਂ ਸਮਝ ਹੀ ਸਕਦੇ ਹੋ ਸੁਖਵਿੰਦਰ ਜੀ ਤੁਹਾਡੇ ਮੇਰੇ ਤਾਂ ਪੈਸੇ ਜਾ ਨਹੀਂ ਰਹੇ। ਤਾਂ ਇਹ ਜਿਹੜਾ ਕਰੋੜਾਂ ਦੇ ਵਿੱਚ ਇੱਥੋਂ ਇਕੱਠਾ ਕੀਤਾ ਜਾਂਦਾ, ਕੌਣ ਲੈ ਕੇ ਕਿੱਥੇ ਜਮ੍ਹਾਂ ਕਰਾ ਰਿਹਾ, ਇੰਨੀ ਕੁ ਗੱਲ ਤਾਂ ਮੇਰਾ ਖਿਆਲ ਹੈ ਮੈਂ ਪਹਿਲਾਂ ਹੀ ਕਿਹਾ ਸੀ ਕਿਸੇ ਕਮਲੇ ਨੂੰ ਵੀ ਸਮਝ ਆ ਸਕਦੀ ਹੈ।
ਬਿਲਕੁਲ ਬਿਲਕੁਲ। ਇੱਥੇ ਦਰਸ਼ਕਾਂ ਦੀ ਜਾਣਕਾਰੀ ਲਈ ਅਸੀਂ ਇਹ ਵੀ ਸਪਸ਼ਟ ਕਰਦੇ ਹਾਂ ਕਿ ਪ੍ਰਵਾਸੀਆਂ ਦਾ ਜੋ Land Pooling Policy ਦੀ ਗੱਲ ਹੋ ਰਹੀ ਹੈ, ਉਹਦੇ ਵਿੱਚ ਮਤਲਬ ਸਿਰਫ ਇਹ ਨਹੀਂ ਕਿ ਅਸੀਂ ਯੂਪੀ ਬਿਹਾਰ ਵਾਲਿਆਂ ਦੀ ਗੱਲ ਕਰੀਏ, ਨਹੀਂ, ਉਹਦੇ ਵਿੱਚ ਜਿਵੇਂ ਮੈਮ ਉਹਨਾਂ ਨੇ ਜ਼ਿਕਰ ਕੀਤਾ ਹਿਮਾਚਲ ਤੋਂ ਜਾਂ ਬਾਕੀ ਸਟੇਟਾਂ ਤੋਂ ਆ ਕੇ ਜਿਹੜੇ ਇੱਥੇ ਪੱਕੇ ਤੌਰ ਤੇ ਰਹਿ ਰਹੇ ਨੇ ਜਾਂ ਇੱਥੇ ਰਹਿਣਗੇ ਆ ਕੇ ਕੰਮਕਾਰ ਕਰਦੇ ਨੇ, ਜਾਂ ਉਹਨਾਂ ਦਾ ਫਿਰ ਅੱਗੇ ਪਰਿਵਾਰ ਵੱਧਦਾ ਜਾਂ ਉਹਨਾਂ ਦੇ ਬਿਜ਼ਨਸ ਅੱਗੇ ਵੱਧਦੇ ਨੇ, ਉਹ ਸਿਆਸਤ ਤੇ ਕੀ ਪ੍ਰਭਾਵ ਪੈਂਦਾ, ਇਹ ਓਵਰਆਲ ਪਿਕਚਰ ਉਧਰ ਨੂੰ ਘੁੰਮਦੀ ਹੈ। ਜੇ ਕੋਈ ਦਿੱਲੀੋਂ ਆ ਕੇ ਇੱਥੇ ਆ ਕੇ ਰਾਜ ਕਰਦਾ ਜਾਂ ਉਹ ਕਿਵੇਂ ਕਰਦਾ। ਕਈ ਮੈਡਮ ਇੱਕ ਬੜਾ ਖਾਸ ਸਵਾਲ ਇਹਦੇ ਵਿੱਚ ਇਹ ਹੈ, ਕਈ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਦੇਖੋ ਪੰਜਾਬ ਦੀ ਧਰਤੀ ਗੁਰੂਆਂ ਦੀ ਧਰਤੀ ਹੈ, ਇੱਥੇ ਫਿਤਰਤ ਹੈ, ਸਰਬੱਤ ਦੇ ਭਲੇ ਦੀ ਗੱਲ ਹੈ, ਸਾਰਿਆਂ ਨੂੰ ਕਲਾਵੇ ਚ ਲੈਣਾ, ਸਾਡੇ ਪੰਜਾਬੀ ਵੀ ਤਾਂ ਬਾਕੀ ਸਟੇਟਾਂ ਜਾ ਕੇ ਵਪਾਰ ਕਰ ਰਹੇ ਨੇ, ਕੰਮ ਕਰ ਰਹੇ ਨੇ, ਉੱਥੇ ਉਹਨਾਂ ਦੇ ਵਪਾਰ ਨੇ, ਜ਼ਮੀਨਾਂ ਜਾਇਦਾਦਾਂ ਨੇ। ਤੇ ਜੇ ਆਪਾਂ ਦੂਜੇ ਬੰਨੇ sukhpal khaira ਹੋਰਾਂ ਦੀ ਗੱਲ ਕਰ ਲਈਏ, ਉਹ ਜ਼ਿਕਰ ਕਰਦੇ ਨੇ ਕਿ ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਪਾਲਿਸੀ ਜਾਂ ਕਾਨੂੰਨ ਹੋਣਾ ਚਾਹੀਦਾ ਕਿ ਉਹ ਕੰਮ ਕਰਨ ਇੱਥੇ ਆ ਕੇ, ਪਰ ਸਾਡੇ ਪੰਜਾਬ ਦੀ ਜ਼ਮੀਨ ਜਿਹੜੀ ਹੈ ਉਹ ਪੰਜਾਬੀਆਂ ਦੇ ਵਿੱਚ ਹੀ ਰਹੇ ਜਾਂ ਪੰਜਾਬੀ ਹੀ ਉਹ ਜ਼ਮੀਨ ਤੇ ਕਾਸ਼ਤ ਕਰਨ, ਉਹੀ ਆਪਣੇ ਇੱਥੇ ਮਤਲਬ ਕਿ ਕੋਈ ਬਾਹਰੋਂ ਆ ਕੇ ਜਿਵੇਂ ਹਿਮਾਚਲ 'ਚ ਕੋਈ ਜ਼ਮੀਨ ਨਹੀਂ ਖਰੀਦ ਸਕਦਾ, ਇੱਥੋਂ ਦੇ ਜਿਹੜੇ ਤਾਣਾ ਬਾਣਾ ਹੈ ਜਾਂ ਇੱਥੋਂ ਦਾ ਸੱਭਿਆਚਾਰ ਹੈ ਉਹਨੂੰ ਸੱਟ ਨਾ ਪਹੁੰਚਾਉਣ। ਇਹ ਵੱਖਰੇ ਵੱਖਰੇ ਸਵਾਲ ਖੜੇ ਹੁੰਦੇ ਨੇ, ਇਹਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਨਾਲ ਨਾਲ ਕਿਉਂਕਿ ਜਦੋਂ ਅਸੀਂ ਕਿਸਾਨਾਂ ਦੀ ਜ਼ਮੀਨ ਜਾਣ ਦੀ ਗੱਲ ਕਰਦੇ ਹਾਂ ਨਾ, ਉਹ ਇੱਕ ਕਹਿੰਦੇ ਕਿ ਕੇਂਦਰੀ ਏਜੰਸੀਆਂ ਦੇ ਜਾਂ ਜਿਹੜੇ ਉਹ ਕੁਝ ਮਤਲਬ ਹੱਥਕੰਡੇ ਇਹੋ ਜਿਹੇ ਨੇ ਕਿ ਉਹ ਕਿਸਾਨਾਂ ਨੂੰ ਤਬਾਹ ਕਰਨਾ ਚਾਹੁੰਦੇ ਨੇ ਜਾਂ ਕਿਸਾਨੀ ਚੋਂ ਕੱਢ ਕੇ ਪੰਜਾਬ ਨੂੰ ਉਸ ਤਰੀਕੇ ਦੀ ਸੱਟ ਮਾਰਨਾ ਚਾਹੁੰਦੇ ਨੇ ਕਿ ਕੱਲ੍ਹ ਨੂੰ ਕੋਈ ਮਤਲਬ ਕੋਈ ਨਾਬਰੀ ਉਹੋ ਜਿਹੀ ਪੰਜਾਬ ਚੋਂ ਪੈਦਾ ਨਾ ਹੋਵੇ ਜਿਵੇਂ ਕਿਸਾਨੀ ਅੰਦੋਲਨ ਚ ਹੋਈ। ਇਹ ਸਵਾਲ ਵੀ ਨਾਲ ਹੀ ਲੈਂਦੇ ਚੱਲਿਓ, ਇਹਦੇ ਬਾਰੇ ਵੀ ਗੱਲ ਜ਼ਰੂਰ ਖੋਲ ਕੇ ਗੱਲ ਕਰਿਓ।
ਮੈਂ ਖਹਿਰਾ ਸਾਹਿਬ ਦੇ ਬਿਲਕੁਲ ਵਿਚਾਰਾਂ ਨਾਲ ਇਸ ਮਾਮਲੇ ਵਿੱਚ ਸਹਿਮਤ ਹਾਂ। ਮੈਂ ਕੋਈ ਪਾਰਟੀ ਦੀ ਬਿਲਕੁਲ ਗੱਲ ਨਹੀਂ ਕਰ ਰਹੀ, ਪਰ ਕਿਉਂਕਿ ਜੋ ਮੁੱਦਾ ਉਹਨਾਂ ਨੇ ਚੱਕਿਆ ਮੈਂ ਉਹਨਾਂ ਨਾਲ ਸਹਿਮਤ ਹਾਂ ਕਿ ਜਿੰਨੇ ਮਰਜ਼ੀ ਲੋਕ ਆ ਕੇ ਕੰਮ ਕਰਨ, ਬਿਲਕੁਲ ਸਾਡੇ ਲਈ ਤਾਂ ਲੰਗਰ, ਅਸੀਂ ਤਾਂ ਦੇਖੋ ਨਾ ਜੀ ਸਾਰਾ, ਅਸੀਂ ਤਾਂ ਚਾਰੋਂ ਦਰਵਾਜ਼ੇ ਖੋਲ੍ਹੇ ਪਏ ਨੇ, ਜਿਹੜਾ ਮਰਜ਼ੀ ਆਏ, ਪਰ ਕਿਸੇ ਵੀ ਹਾਲ ਵਿੱਚ ਸਾਡੀ ਜ਼ਮੀਨ ਦੱਬ ਕੇ ਨਹੀਂ। ਮੈਂ ਪਹਿਲਾਂ ਵੀ ਕਿਹਾ ਸੀ, ਅਸੀਂ ਖੜੇ ਹੀ ਤਾਂ ਹੋਏ ਸੀ ਜਦੋਂ ਜ਼ਮੀਨਾਂ ਸਾਡੇ ਨਾਂ ਕੀਤੀਆਂ ਗਈਆਂ ਸੀ ਆਲਰੇਡੀ। ਅਸੀਂ ਤਾਂ ਪਹਿਲਾਂ ਹੀ ਹੋਰਨਾਂ ਜ਼ਮੀਨਾਂ ਤੇ, ਤੁਹਾਨੂੰ ਸ਼ਾਇਦ ਨਾ ਅੰਦਾਜ਼ਾ ਹੋਵੇ ਤਾਂ ਈਲਨ ਮਸਕ ਦੇ ਕੋਲ ਪੁੱਛ ਲੈਣਾ ਕਿੰਨੀ ਕੁ ਜ਼ਮੀਨ ਜੇ, ਤੇ ਜਾਂ ਫਿਰ ਤੁਸੀਂ ਅਹ, america ਵਿੱਚ ਕਦੇ ਵੀ ਦੇਖਿਓ ਕਿ ਸਭ ਤੋਂ ਭਾਰੀਆਂ ਜ਼ਮੀਨਾਂ ਕਿਸ ਦੇ ਕੋਲ ਨੇ, ਯਾਨੀ ਸਭ ਤੋਂ ਵੱਡ ਵੱਡਾ ਵਪਾਰੀ ਜਿਹੜਾ ਸਭ ਤੋਂ ਵੱਧ ਜ਼ਮੀਨਾਂ ਜਦੋਂ ਲੈ ਕੇ ਬੈਠਾ ਹੋਵੇ, ਦਾ ਮਤਲਬ ਸਮਝੋ ਕਿ ਉਹ ਸਭ ਨੂੰ ਗੁਲਾਮ ਬਣਾਉਣ ਦੀ ਉੱਥੋਂ ਵਿਸ਼ਵ ਪੱਧਰੀ ਇਹ ਸੋਚ ਤੁਰੀ ਹੋਈ ਹੈ ਕਿ ਜਿੰਨਾ ਤੁਸੀਂ ਇਹਨਾਂ ਨੂੰ ਆਪ ਹੁਦਰਾ ਹੋਣ ਤੋਂ ਰੋਕ ਲਓਗੇ, ਗੁਲਾਮ ਬਣਾ ਲਓਗੇ, ਓਨਾ ਵੱਧ ਤੁਸੀਂ ਪੈਸਾ ਕਮਾ ਸਕੋਗੇ।
ਬਿਲਕੁਲ।
ਯਾਨੀ ਜੇ ਖੇਤ ਚੋਂ ਵੀਹ ਰੁਪਏ ਦੇ ਤੁਸੀਂ ਚੱਕਦੇ ਪਏ ਹੋ, ਬਾਹਰੋਂ ਤੁਸੀਂ ਜੀ ਉਹਨੂੰ ਸੱਤਰ ਰੁਪਏ ਵੇਚ ਰਹੇ ਹੋ, ਤਾਂ ਵਿਚਲਾ ਮਾਲ ਕੋ ਕਿੱਥੇ ਜਾ ਰਿਹਾ, ਕੌਣ ਖਾ ਰਿਹਾ? ਕਿਸਾਨ ਫਿਰ ਉਦਾਂ ਦਾ ਉਦਾਂ ਗਰੀਬ ਤੇ ਵਿਚਕਾਰਲਾ ਮਾਲ ਕੋਈ ਹੋਰ ਖਾ ਕੇ ਅਸੀਂ ਅਲੱਗ ਚੀਕ ਰਹੇ ਹਾਂ ਮਹਿੰਗਾਈ ਦਾ। ਕਿਉਂ ਨਹੀਂ ਅਸੀਂ ਉਸ ਪੱਧਰ ਤੇ ਹੇਠਾਂ ਕਿਸਾਨਾਂ ਨੂੰ ਮਜ਼ਬੂਤ ਹੋਣ ਦਿੰਦੇ? ਕਿਉਂਕਿ ਸਾਡੀ ਸੋਚ ਅਸੀਂ ਦੇਖ ਰਹੇ ਹਾਂ ਚੁਫੇਰੇ, ਜੋ ਚੁਫੇਰੇ ਪਨਪ ਰਹੀ ਹੈ ਕਿ ਇਹਨਾਂ ਤੋਂ ਜ਼ਮੀਨਾਂ ਖੋਹ ਲਈਆਂ ਜਾਣ, ਹੱਕ ਖੋਹ ਲਏ ਜਾਣ, ਤਾਂ ਫਿਰ ਹੋਰ ਰਿਹਾ ਹੀ ਕੁਛ ਨਹੀਂ। ਬਿਲਕੁਲ ਉਸੇ ਸੋਚ ਨਾਲ ਚੱਲ ਰਿਹਾ। ਸੋ ਮੈਂ ਬਿਲਕੁਲ ਸਖਤ ਵਿਰੋਧ ਕਰਦੀ ਹਾਂ ਕਿਸੇ ਵੀ ਪਾਸਿਓਂ ਕੋਈ ਵੀ ਪ੍ਰਵਾਸੀ ਆ ਕੇ ਇੱਥੇ ਕਿਸ ਤਰੀਕੇ ਪੂਰਾ ਆਪਣਾ ਪੱਕਾ ਘਰ ਲੈ ਸਕਦਾ, ਜ਼ਮੀਨ ਪੰਜਾਬ ਦੀ ਖਰੀਦ ਸਕਦਾ ਹੈ। ਤਾਂ ਫਿਰ ਕੱਲ ਨੂੰ ਦੇਖੋ ਨਾ, ਤੁਸੀਂ ਮੈਨੂੰ ਕਿਹਾ ਕਿ ਅਸੀਂ ਬਾਹਰਲੇ ਹੋਰ ਸਟੇਟਾਂ ਵਿੱਚ ਆ, ਕਿੰਨੇ ਗਿਣਿਓ ਉਂਗਲਾਂ ਤੇ ਕਿੰਨੇ ਕੁ ਪੰਜਾਬੀ ਨੇ ਜਿਨ੍ਹਾਂ ਦੀਆਂ ਇੱਥੇ ਵੀ ਓਨੀਆਂ ਹੀ ਤਗੜਾ ਤਗੜੀਆਂ ਜ਼ਮੀਨਾਂ ਨੇ ਜਿੰਨੀਆਂ ਉਸ ਥਾਂ ਤੇ ਜਾ ਕੇ ਨੇ। ਜੇ ਕੋਈ ਮੱਧ ਪ੍ਰਦੇਸ਼ ਦਾ ਜੇ ਸਾਡਾ ਕੋਈ ਪੰਜਾਬੀ, ਤਾਂ ਉਹ ਉੱਥੇ ਦਾ ਵਸ ਵਸਨੀਕ ਉੱਥੇ ਦੀ ਹੀ ਉਹਦੇ ਕੋਲ ਹੋਏਗੀ, ਯਾਨੀ ਉਹਦਾ ਆਧਾਰ ਕਾਰਡ ਉੱਥੇ ਦਾ ਬਣਿਆ ਜੇ ਪੰਜਾਬ ਦਾ ਨਹੀਂ। ਥੋੜਾ ਧਿਆਨ ਕਰੋ, ਜੇ ਸਾਡੇ ਸਿਰਫ ਕੰਮ ਕਰਨ ਜਾ ਰਹੇ ਨੇ ਤੇ ਫਿਰ ਆ ਰਹੇ ਨੇ। ਮੇਰਾ ਆਪਣਾ ਪੁੱਤਰ ਕੰਮ ਕਰਨ ਗੁੜਗਾਉਂ ਗਿਆ, ਕਿਉਂਕਿ ਅਸੀਂ ਪੰਜਾਬ ਅੰਦਰ ਜੋ ਚੀਜ਼ ਵਿਕਸਿਤ ਕਰਨੀ ਸੀ ਉਹਦਾ ਧਿਆਨ ਕਿਸੇ ਨੂੰ ਨਹੀਂ ਹੈ। ਸਾਡੇ ਕਿੰਨੇ ਆਈ ਆਈ ਟੀਜ਼ ਨੇ ਜਿਹੜੇ ਵਰਲਡ ਲੈਵਲ ਹੋਣ, ਕਿੰਨੇ ਅੱਗੋਂ ਆਈ ਆਈ ਟੀਜ਼ ਚੋਂ ਨਿਕਲ ਕੇ ਉਹਨਾਂ ਨੂੰ ਨੌਕਰੀ ਲਈ ਅਸੀਂ ਥਾਂ ਦਿੱਤੇ ਨੇ, ਕਿੰਨੇ ਵਿਸ਼ਵ ਪੱਧਰੀ ਇੱਥੇ ਹੋਸਪਿਟਲਸ ਨੇ ਕਿ ਸਾਡੇ ਪੰਜਾਬ ਚੋਂ ਪੜ੍ਹ ਕੇ ਡਾਕਟਰ ਨਾਲ ਦੇ ਇੱਥੇ ਹਿਮਾਚਲ 'ਚ ਜਾਂ ਹਰਿਆਣੇ 'ਚ ਜਾ ਕੇ ਨੌਕਰੀ ਕਰ ਰਹੇ ਨੇ। ਕਿਉਂ?
ਕਿਉਂ ਸਾਡੇ ਕੋਲੋਂ ਪੋਸਟਾਂ ਉਹ ਨਹੀਂ ਭਰੀਆਂ ਜਾਂਦੀਆਂ? ਸਭ ਤੋਂ ਵੱਧ ਲਾਹਨਤ ਤੁਸੀਂ ਸੁਣ ਸਕਦੇ ਹੋ ਕਿ ਕਰੋੜ ਕਰੋੜ ਰੁਪਏ ਦੀਆਂ ਫੀਸਾਂ ਭਰ ਕੇ ਸਾਡੇ ਡਾਕਟਰ ਤੇ ਮੁੜ ਕੇ ਇਹ ਐਡ ਨਿਕਲੀ ਜੇ, ਚਾਹੋਗੇ ਤਾਂ ਮੈਂ ਤੁਹਾਨੂੰ ਰੈਫਰ ਕਰ ਦਿੰਦੀ ਹਾਂ ਕਿ ਬਿਡ ਕਰੋ, ਸਭ ਤੋਂ ਘੱਟ ਜਿਹੜਾ ਤਨਖਾਹ ਲੈਣਾ ਚਾਹੁੰਦਾ ਨਾ ਉਹਨੂੰ ਅਸੀਂ ਡਾਕਟਰੀ ਇੱਥੇ ਲਾ ਦਿੰਦੇ ਹਾਂ ਪੰਜਾਬ ਵਿੱਚ। ਲਾਹਨਤ ਹੀ ਇਹ ਗੱਲ ਹੈ, ਯਾਨੀ ਸਭ ਤੋਂ ਵੱਧ ਫੀਸਾਂ ਪੰਜਾਬ ਵਿੱਚ, ਸਭ ਤੋਂ ਘੱਟ ਤਨਖਾਹ, ਤੇ ਕਿਉਂ ਫਿਰ ਡਾਕਟਰਾਂ ਦੀ ਕਮੀ ਹੈ? ਕੀ ਭਾਲਦੇ ਹੋ ਤੁਸੀਂ? ਸਾਰੇ ਦਾ ਸਾਰਾ ਕੀ ਅਸੀਂ ਸੋਚ ਲਿਆ ਕਿ ਸਿਰਫ ਹੀ ਸਿਆਸਤਦਾਨਾਂ ਦੀ ਰਾਖੀ ਤੇ ਹੀ ਖਰਚਾ ਕਰਨਾ, ਬਾਕੀ ਪੰਜਾਬ ਨੂੰ ਅਸੀਂ ਖੂਹ ਖਾਤੇ ਸੁੱਟ ਦਿੱਤਾ ਹੋਇਆ। ਕਿਸੇ ਪਾਸੇ ਤਾਂ ਜਾਗੀਏ ਕਿ ਪੰਜਾਬ ਚੋਂ ਜ਼ਮੀਨਾਂ ਵੀ ਗਈਆਂ, ਸਾਡੇ ਹਕੂਕ ਵੀ ਗਏ, ਕੋਈ ਕਿਸੇ ਕਿਸਮ ਦੀ ਕ੍ਰਾਂਤੀ ਜਿਹੜੀ ਉਹਦੀ ਸਾਰੇ ਚੀਥੜੇ ਉਡਾ ਦਿੱਤੇ ਲੋਕਾਂ ਨੇ। ਹੋਰ ਕਿੰਨੀਆਂ ਚਪੇੜਾਂ ਮੂੰਹ ਤੇ ਖਾਵਾਂਗੇ, ਕਿੰਨੀਆਂ ਕਿੰਨੀ ਕੁ ਬੁਰੀ ਤਰ੍ਹਾਂ ਮਿੱਧੇ ਜਾਵਾਂਗੇ? ਕੋਈ ਆਵਾਜ਼ ਉੱਠੇ, ਤੁਸੀਂ ਵੇਖੋ ਉਹਦਾ ਹਾਲ ਕੀ ਕੀਤਾ ਜਾਂਦਾ। ਕਦੇ ਤਾਂ ਐਟਲੀਸਟ ਅਸੀਂ ਉੱਠੀਏ ਸਾਰੇ। ਇਹ ਕ੍ਰਾਂਤੀ ਜਦੋਂ ਭੁੱਖੇ ਢਿੱਡ ਆਉਂਦੀ ਹੈ ਨਾ, ਪਰ ਉਹ ਸਾਨੂੰ ਤਾਂ ਰੱਬ ਨੇ ਲਿਆਇਆ ਹੀ ਉਸ ਹਾਲ ਤੇ ਆ ਕੇ ਸੁੱਟਿਆ ਕਿ ਹਰ ਪਾਸਿਓਂ ਸਭ ਕੁਝ ਖੋਹ ਲਿਆ, ਹੁਣ ਭੁੱਖੇ ਢਿੱਡ ਬੈਠੇ ਹੋ, ਕਰੋ ਕ੍ਰਾਂਤੀ ਤੇ ਲਿਆਓ ਬਦਲਾਓ।
ਹੂੰ ਤੇ ਜਿਹੜੀ ਗੱਲ ਕਿਸਾਨਾਂ ਦੀ ਹੈ, ਠੀਕ ਹੈ, ਕਿਸਾਨ ਇਸ ਮਾਮਲੇ ਦੇ ਵਿੱਚ ਜਾਗਰੂਕ ਨੇ ਜਾਂ ਮਜ਼ਦੂਰ ਇਸ ਮਾਮਲੇ ਦੇ ਵਿੱਚ ਸਰਕਾਰ ਨੂੰ ਜਵਾਬ ਦੇ ਰਹੇ ਨੇ, ਮਾਮਲਾ ਹੁਣ ਹਾਈ ਕੋਰਟ ਦੇ ਵਿੱਚ ਵੀ ਚਲਾ ਗਿਆ। ਪਰ ਜਦੋਂ ਇਹ ਗੱਲ ਆਉਂਦੀ ਹੈ ਨਾ ਕਿ ਪੰਜਾਬ ਦੇ ਵਿੱਚ ਉਹ ਲੋਕ ਜਿਹੜੇ ਇੱਥੇ ਰਹਿਣਾ ਹੀ ਨਹੀਂ ਚਾਹੁੰਦੇ, ਜਿਹੜੇ ਜ਼ਮੀਨਾਂ ਵੇਚ ਕੇ ਜਿਹੜੇ ਬਾਹਰ ਚਲੇ ਗਏ, ਉੱਥੇ ਜਾ ਕੇ ਸੋਚਦੇ ਨੇ ਕਿ ਹੁਣ ਇੱਥੇ ਹੈ ਕੀ, ਜਾਂ ਇਸ ਤਰ੍ਹਾਂ ਦੀ ਗੱਲ ਉਭਾਰਦੇ ਨੇ, ਜਾਂ ਪੰਜਾਬ ਦੇ ਵਿੱਚ ਇਹ ਕਹਿ ਦੇਣਾ ਕਿ ਜੀ ਨਹੀਂ ਨਹੀਂ ਇੱਥੇ ਤਾਂ ਉਹ ਸਰਕਾਰ ਹੀ ਨਹੀਂ ਆ ਸਕਦੀ, ਜਾਂ ਜਿਹੜੀ ਕੇਂਦਰ ਨਾਲ ਮੱਥਾ ਲਾਏ ਜਾਂ ਉਹਨਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਕਰੇ, ਜ਼ਰੂਰੀ ਨਹੀਂ ਕਿ ਹਰ ਵੇਲੇ ਮੱਥਾ ਲਾਉਣਾ। ਪੰਜਾਬ ਦੇ ਮਾਮਲਿਆਂ ਦੇ ਉੱਤੇ, ਪੰਜਾਬ ਦੀ ਖੁਦ ਮੁਖਤਿਆਰੀ ਜਾਂ ਫੈਡਰਲਿਜ਼ਮ ਦੇ ਮਾਮਲਿਆਂ ਦੇ ਉੱਤੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਸਾਨ ਤਾਂ ਚਲੋ ਕਦੇ ਪਾਠੋ ਧਾੜ ਵੀ ਹੋ ਜਾਂਦੇ ਨੇ, ਕਦੇ ਇਕੱਠੇ ਵੀ ਹੋ ਜਾਂਦੇ ਨੇ, ਇਸ ਮਾਮਲੇ ਦੇ ਵਿੱਚ ਸਾਰੇ ਇਕਜੁੱਟ ਨੇ। ਉੱਥੇ ਸਰਕਾਰ ਦੀ ਭੂਮਿਕਾ ਵੀ ਜਿਹੜੀ ਹੈ ਕਿ ਉਹ ਮਤਲਬ ਕਿਸੇ ਪਿਛਲੇ ਦਰਵਾਜ਼ਿਓਂ ਨਿਕਲਣਾ ਚਾਹੁੰਦੀ ਹੈ ਹੁਣ ਉੱਥੇ, ਉਹਦੇ ਬਾਰੇ ਤੁਹਾਡਾ ਕੀ ਮੰਨਣਾ ਹੈ ਕਿ ਕਿਵੇਂ ਇਹੋ ਜਿਹੀ ਸਿਚੁਏਸ਼ਨ ਦੇ ਵਿੱਚੋਂ ਜੇ ਕਿਸਾਨਾਂ ਨੇ ਨਿਕਲਣਾ ਹੈ ਤਾਂ ਉਹ ਆਪ ਮਤਲਬ ਆਪਣੇ ਬੱਚਿਆਂ ਨੂੰ, ਆਪਣੀਆਂ ਪੀੜ੍ਹੀਆਂ ਨੂੰ ਕਿਵੇਂ ਉਸ ਪਾਸੇ ਵੱਲ ਨੂੰ ਤੋਰਨ?
ਦੇਖੋ ਸੁਖਵਿੰਦਰ ਜੀ, ਆਪਾਂ ਕਹੀਏ ਵੀ ਸਿਰਫ ਇੱਕ ਕਣਕ ਝੋਨਾ ਇਸੇ ਤਰੀਕੇ ਹੀ ਅਸੀਂ ਸਿਰਫ ਕਹੀ ਜਾਵਾਂਗੇ ਵੀ ਇਹ ਸਿਰਫ ਇਹੀ ਇੱਕ ਜ਼ਿੰਦਗੀ ਦਾ ਮਕਸਦ ਰਹਿ ਜਾਏਗਾ, ਬਿਲਕੁਲ ਨਹੀਂ ਹੈ। ਬਹੁਤ ਸਾਰੇ ਕਿਸਾਨਾਂ ਨੇ ਤਬਦੀਲੀ ਵਿਖਾਈ ਹੈ, ਜਿਨ੍ਹਾਂ ਨੇ ਫੁੱਲ ਲਾਣੇ ਸ਼ੁਰੂ ਕੀਤੇ ਜਾਂ ਹੋਰ ਕਈ ਕਿਸਮ ਦੀਆਂ, ਇੱਥੇ ਤੁਸੀਂ ਈਵਨ ਕੇਸਰ ਤੱਕ ਬੀਜ ਲਿਆ, ਇਹ ਚੀਜ਼ਾਂ ਸਨ ਜਿੱਥੇ ਮੱਛੀ ਦਾ ਸ਼ੁਰੂ ਕੀਤਾ। ਇਹ ਚੀਜ਼ਾਂ ਜਿਵੇਂ ਚੇਂਜ ਓਵਰ ਹੋਣੀ, ਇਹ ਜ਼ਿੰਦਗੀ 'ਚ ਤਬਦੀਲੀ ਜ਼ਰੂਰੀ ਹੈ। ਖੜੋਤ ਵਿੱਚ ਤਾਂ ਬਦਬੂ ਆ ਜਾਂਦੀ ਹੈ। ਫਿਰ ਜਿਵੇਂ ਹੁਣ ਤੁਸੀਂ ਵੇਖੋ ਨਾ ਅਮੁਲ, ਤੁਸੀਂ ਇੱਕ ਪਾਸੇ ਕਿਵੇਂ ਚੱਲਿਆ, ਯਾਨੀ ਉਹ ਅਸੀਂ ਸਰਕਾਰੀ ਸੰਸਥਾ ਨੂੰ ਬਿਲਕੁਲ ਜ਼ੀਰੋ ਕਰ ਛੱਡਿਆ ਹੋਇਆ। ਸੋ ਜੇ ਅਸੀਂ ਉਸ ਪੱਧਰ ਤੇ, ਕਿਸਾਨਾਂ ਦੇ ਪੱਧਰ ਤੇ, ਭਾਈ ਤੁਸੀਂ ਆਪੋ ਵਿੱਚ ਕੋਆਪਰੇਟਿਵ ਸੁਸਾਇਟੀ ਸ਼ੁਰੂ ਕਰੋ, ਜਦ ਤੱਕ ਅਸੀਂ ਉਸ ਪਾਸੇ ਨਹੀਂ ਧਿਆਨ ਦਿੰਦੇ। ਤੁਸੀਂ ਵੇਖੋ ਸਾਡੇ ਪੰਜਾਬ ਵਿੱਚ ਬਹੁਤ ਬੇਅੰਤ ਇਹੋ ਜਿਹੇ ਬੂਟੇ ਨੇ ਬੇਸ਼ਕੀਮਤੀ, ਜਿਨ੍ਹਾਂ ਦੀ ਮੈਡੀਕਲ ਇਸ ਵੇਲੇ ਲੋੜ ਹੈ ਤੇ ਜੋ ਹੋਰਨਾਂ ਸੂਬਿਆਂ ਵਿੱਚ ਪੈਦਾ ਹੋਣੇ ਸ਼ੁਰੂ ਹੋ ਗਏ ਨੇ, ਬਹੁਤ ਮਹਿੰਗੇ ਵਿਕਦੇ ਨੇ ਤੇ ਸਾਡੀ ਜ਼ਮੀਨ ਉਪਜਾਊ ਹੈ ਤੇ ਇਹਨਾਂ ਥਾਵਾਂ ਤੇ ਉਹ ਪਹਿਲਾਂ ਮੇਰੇ ਕੋਲ ਤੱਥ ਮੌਜੂਦ ਨੇ, ਇੱਥੇ ਉਹ ਹੁੰਦੇ ਸਨ, ਅਸੀਂ ਮੁਕਾ ਛੱਡੇ। ਅਸੀਂ ਤਾਂ ਛਿੜਕਾਅ ਕਰ ਕਰਕੇ ਕੱਲਾ ਇੱਕ ਉਸੇ ਹੀ ਚੱਕਰ 'ਚ ਪੈ ਗਏ ਆ ਵੀ ਇੱਕ ਵਾਰ ਕਣਕ, ਇੱਕ ਵਾਰ ਚੌਲ, ਇੱਕ ਵਾਰ ਕਣਕ, ਇੱਕ ਵਾਰ ਚੌਲ। ਜੇ ਅਸੀਂ ਉਹ ਮਹਿੰਗੇ ਬੂਟੇ ਜਿਹੜੇ ਕਿ ਸਾਨੂੰ ਮੈਡੀਕਲੀ ਵੀ ਮੈਡੀਸਨਲ ਬੈਨੀਫਿਟਸ ਵੀ ਦਿੰਦੇ ਨੇ, ਉਹਨਾਂ ਪਾਸਿਆਂ ਵੱਲ ਜਦੋਂ ਤੁਰੀਏ ਤਾਂ ਬਹੁਤ ਬਹੁਤ ਫਾਇਦਾ ਲੈ ਸਕਦੇ ਆ। ਤੁਸੀਂ ਵੇਖੋ, ਅੱਜ ਗੱਲ ਕਰਦੇ ਆ ਨਾ ਅਸੀਂ ਜਦੋਂ ਵੀ ਵੀ ਭਾਈ ਕੋਧਰੇ ਦਾ ਤੁਸੀਂ ਆਟਾ ਵਰਤੋ, ਰਾਗੀ ਦਾ ਆਟਾ ਵਰਤੋ, ਜਿਹਨੂੰ ਪਾਣੀ ਦੀ ਲੋੜ ਹੀ ਨਹੀਂ, ਤੇ ਉਹਦੇ ਨਾਲ ਜੇ ਕਰਨਾਟਕ ਵਰਗੇ ਨੇ ਆਪਣੀ ਪੱਚੀ ਫੀਸਦ ਤੱਕ ਰਹਿ ਗਈ ਉਹਨਾਂ ਦੀ ਸਾਰੇ ਦੀ ਸਾਰੀ, ਯਾਨੀ ਉਹਨਾਂ ਦੀ ਡਾਇਬਟੀਜ਼ ਖਤਮ ਹੋਣ ਦੀ ਕਗਾਰ ਤੇ ਆ ਗਈ, ਤੇ ਅਸੀਂ ਸਭ ਤੋਂ ਪਹਿਲੇ ਨੰਬਰ ਤੇ ਪਹੁੰਚ ਰਹੇ ਹਾਂ ਮੋਟਾਪੇ ਵਿੱਚ ਤੇ ਅਸੀਂ ਡਾਇਬਟੀਜ਼ ਵਿੱਚ। ਦਾ ਮਤਲਬ ਵੀ ਉਹ ਤਬਦੀਲੀ ਪਿੰਡ ਵਿੱਚ ਜ਼ਰੂਰੀ ਜੇ ਕਿ ਤੁਸੀਂ ਇਸ ਝੋਨੇ ਤੋਂ ਜ਼ਰਾ ਕੁ ਹਟ ਕੇ ਇਹਨਾਂ ਚੀਜ਼ਾਂ ਵੱਲ ਲੱਗੋ ਜਿੱਥੇ ਪਾਣੀ ਦੀ ਬਚਤ ਵੀ ਹੋਏਗੀ, ਉਹਨਾਂ ਨੂੰ ਬਿਲਕੁਲ ਛਿੜਕਾਅ ਦੀ ਲੋੜ ਨਹੀਂ, ਸੋ ਉਹ ਨਾ ਤਾਂ ਕੀਟਨਾਸ਼ਕ ਹੋਣਗੇ ਤੇ ਨਾਲੇ ਇਹ ਚੀਜ਼ਾਂ ਨਾਲ ਅਸੀਂ ਪੰਜਾਬੀ ਸਗੋਂ ਵੱਧ ਕਮਾਈ ਕਰ ਸਕਾਂਗੇ ਤੇ ਸਾਡੇ ਕਿਸਾਨਾਂ ਨੂੰ ਫਾਇਦਾ ਵੱਧ ਹੋਏਗਾ। ਤੇ ਦੂਜੇ ਪਾਸੇ ਜੇ ਵਪਾਰੀ ਦੀ ਗੱਲ ਕਰੀਏ ਕਿ ਇਕੱਲੇ ਕਿਸਾਨ ਮਜ਼ਦੂਰ ਹਿੱਲੇ ਨੇ, ਮੈਂ ਪਹਿਲਾਂ ਵੀ ਕਿਹਾ ਸੀ ਕ੍ਰਾਂਤੀ ਹਮੇਸ਼ਾ ਭੁੱਖੇ ਢਿੱਡ ਹੁੰਦੀ ਹੈ, ਰੱਜੇ ਢਿੱਡ ਵਾਲੇ ਨਹੀਂ ਕਰਦੇ। ਵਪਾਰੀ ਬਹੁਤੀ ਵਾਰ ਹਮੇਸ਼ਾ ਹੀ ਸਰਕਾਰਾਂ ਦੇ ਨਾਲ ਜੁੜ ਕੇ ਤੁਰਦੇ ਨੇ। ਤੁਸੀਂ ਜਿੰਨਾ ਮਰਜ਼ੀ ਇਤਿਹਾਸਿਕ ਤੱਥ ਫਰੋਲ ਲਓ, ਇਹੋ ਕੁਛ ਹੁੰਦਾ ਜੇ ਕਿ ਉਹ ਸਰਕਾਰ ਨੂੰ ਪੈਸੇ ਦੇ ਕੇ ਜਿਹੜੀ ਮਰਜ਼ੀ ਆਵੇ, ਇਹ ਵੀ ਸੀ ਕਿ ਸਾਨੂੰ ਆਪਣਾ ਆਰਾਮ ਨਾਲ ਜੀ ਵਪਾਰ ਕਰਨ ਤੋਂ, ਇਸ ਤੋਂ ਵੱਧ ਨਹੀਂ ਹੋ ਸਕਦਾ। ਤਾਂ ਹੀ ਇਹ ਚਾਣਕਿਆ ਦਾ ਕਿਹਾ ਹੋਇਆ ਸੀ ਵੀ ਜਿਹਦਾ ਰਾਜਾ ਵਪਾਰੀ ਹੋ ਜਾਏ ਉਹ ਪਰਜਾ ਭਿਖਾਰੀ ਬਣ ਜਾਂਦੀ, ਉਹਦੇ ਹੀ ਸ਼ਬਦ ਨੇ, ਮੇਰੇ ਨਹੀਂ। ਤੇ ਅਸੀਂ ਇਹੋ ਕੁਝ ਕੀਤਾ, ਹਰ ਸਿਆਸਤਦਾਨ ਨੂੰ ਅਸੀਂ ਵਪਾਰੀ ਬਣਾ ਦਿੱਤਾ ਕਿ ਤੇਰੇ ਕੋਲ ਟੁੱਟੀਆਂ ਚੱਪਲਾਂ ਸੀ, ਅੱਜ ਪੰਜ ਮੰਜ਼ਲਾ ਤੇਰੇ ਕੋਲ ਤਿੰਨ ਸਾਲਾਂ ਦੇ ਅੰਦਰ ਅੰਦਰ ਤੂੰ ਬਣਾ ਲਿਆ, ਬਹੁਤ ਵਧੀਆ ਕਰ ਲਿਆ। ਕਿੱਥੋਂ ਆਇਆ? ਅਸਮਾਨੋਂ ਡਿੱਗਦੇ ਨੇ? ਦੱਸੋ ਤਾਂ ਸਹੀ ਸੁਖਵਿੰਦਰ ਜੀ, ਅਸੀਂ ਬਾਕੀ ਜਿਹੜੇ ਗਰੀਬ ਨੇ ਉਹਨਾਂ ਨੂੰ ਕਹਿ ਦਈਏ ਵੀ ਇਸ ਥਾਂ ਤੇ ਡਿੱਗ ਰਹੇ ਨੇ, ਪੈਸੇ ਚੁੱਕ ਲਓ, ਕਿੱਥੋਂ ਆ ਰਹੇ ਨੇ? ਤੁਹਾਡੇ ਮੇਰੇ ਦੇ ਵਿੱਚੋਂ ਹੀ ਲੋਕ ਨੇ ਜਿਨ੍ਹਾਂ ਤੋਂ ਉਹ ਸਾਰਾ ਨਪੀੜਿਆ ਜਾ ਰਿਹਾ। ਤੇ ਜੇ ਇਹ ਸਮਝ ਆ ਜਾਏਗੀ ਤਾਂ ਫਿਰ ਅਸੀਂ ਆਪੇ ਹੀ ਹੌਲੀ ਹੌਲੀ ਤਬਦੀਲ ਹੋਵਾਂਗੇ। ਪਰ ਇਸ ਵੇਲੇ ਦੀ ਜੋ ਡੈਮੋਗ੍ਰਾਫਿਕ ਚੇਂਜ ਜੇ, ਇਹ ਅਲਟੀਮੇਟਲੀ ਲੱਤ ਸਿਆਸਤਦਾਨਾਂ ਨੂੰ ਵੀ ਪੈਣੀ ਜੇ ਤੇ ਕਰਾਰੀ ਪੈਣੀ ਜੇ।
ਹੂੰ ਚਲੋ, ਉਮੀਦ ਕਰਦੇ ਹਾਂ ਕਿ ਕਿਸਾਨ ਆਪਣੀ ਲੜਾਈ ਲੜ ਰਹੇ ਨੇ, ਪੰਜਾਬ ਆਪਣੀ ਲੜਾਈ ਲੜ ਰਿਹਾ ਹੈ ਤੇ Land Pooling Policy ਨੂੰ ਲੈ ਕੇ ਜਾਂ ਜ਼ਮੀਨਾਂ ਤੋਂ ਵੇਰਵੇ ਹੋਣ ਨੂੰ ਲੈ ਕੇ ਜਿੰਨੀ ਵੀ ਸਮਝ ਹੈ ਕਿਸਾਨ ਉਸ ਮੁਤਾਬਕ ਵੱਡੇ ਲੀਡਰ ਉਹਨਾਂ ਦੇ ਉਗਰਾਹਾਂ ਸਾਹਿਬ, ਰਾਜੇਵਾਲ ਸਾਹਿਬ ਲੱਗੇ ਨੇ ਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਦੇ ਵਿੱਚ ਯੋਗਦਾਨ ਪਾਇਆ ਜਾਵੇ ਕਿਸਾਨਾਂ ਨੂੰ, ਪੰਜਾਬੀਆਂ ਨੂੰ। ਜਿੰਨੇ ਵੈਸੇ ਤਾਂ ਉਹ ਬਹੁਤ ਜਾਗਰੂਕ ਨੇ, ਪਰ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ। ਡਾਕਟਰ ਹਰਸ਼ਿੰਦਰ ਕੌਰ ਜੀ ਨੇ ਸਾਨੂੰ ਸਮਾਂ ਦਿੱਤਾ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ।
ਪਰ ਮੈਂ ਇੱਕ ਆਖਰੀ ਜ਼ਰੂਰ ਬੇਨਤੀ ਤੁਹਾਡੇ ਰਾਹੀਂ ਕਰਨੀ ਚਾਹਾਂਗੀ ਜੀ ਕਿ ਜਿਹੜਾ ਮੈਂ ਵਿੱਚ ਵੀ ਜ਼ਿਕਰ ਕੀਤਾ ਕਿ ਅਸੀਂ ਵੋਟਾਂ ਪਾਉਣ ਲੱਗਿਆਂ ਪੜ੍ਹੇ ਲਿਖੇ ਲੋਕ, ਤੁਸੀਂ ਵੇਖ ਲੈਣਾ ਕਿੰਨੇ ਕੁ ਨਿਕਲਣਗੇ ਯੂਨੀਵਰਸਿਟੀਆਂ ਵਿੱਚੋਂ, ਕਿੰਨੇ ਕੁ ਕਾਲਜਾਂ ਵਿੱਚੋਂ, ਯਾਨੀ ਇਹ ਸਾਰਿਆਂ ਨੂੰ ਜਦ ਤੱਕ ਹਲੂਣਾ ਨਹੀਂ ਦਿੱਤਾ ਜਾਂਦਾ, ਭਾਈ ਸਾਹਿਬ ਆਓ, ਵੋਟ ਬਹੁਤ ਕੀਮਤੀ ਚੀਜ਼ ਜੇ, ਉਦੋਂ ਤੱਕ ਸਾਡੇ ਉੱਤੇ ਰਾਜ ਇਹੀ ਕਰਨਗੇ ਬੋਤਲ ਸ਼ਰਾਬ ਵਾਲੇ ਜਾਂ ਫਿਰ ਜਿਨ੍ਹਾਂ ਨੇ ਮੋਟਰਾਂ ਲਵਾਉਣੀਆਂ ਹੋਣਗੀਆਂ, ਉਦੋਂ ਤੱਕ ਫਿਰ ਸਾਨੂੰ ਸ਼ਿਕਾਇਤ ਕਰਨੀ ਵੀ ਸਾਡੇ ਵੱਲੋਂ ਬਹੁਤ ਗਲਤ ਹੋਏਗੀ।
ਜੀ,
ਸੋ ਸਭ ਤੋਂ ਪਹਿਲਾਂ ਨਿਕਲੀਏ ਆਪਾਂ, ਵੋਟਾਂ ਦਾ ਜਿਹੜਾ ਜ਼ਰੂਰ ਚੋਣ ਸਹੀ ਕਰਨ ਲਈ ਆਪ ਨਿਕਲਣਾ ਪੈਣਾ। ਬਹੁਤ ਧੰਨਵਾਦ।
ਧੰਨਵਾਦ।
ਧੰਨਵਾਦ।